ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਸੁਮਨ Artistry Sketch ਤੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੇ ਬਹੁਤ ਹੀ ਸੋਹਣੇ ਸੂਟ ਬਣ ਕੇ ਜਾ ਰਹੇ ਨੇ, ਸੋ ਮੈਂ ਤੁਹਾਨੂੰ ਉਹਨਾਂ ਦੀ ਫਾਈਨਲ ਲੁੱਕ ਦਿਖਾਉਣ ਲੱਗੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਤੇ ਮੈਂ ਤੁਹਾਨੂੰ ਉਹ ਵੀ ਦੱਸਣਾ ਚਾਹੁੰਦੀ ਹਾਂ, ਜੇਕਰ ਤੁਸੀਂ ਇਦਾਂ ਦੇ ਸੂਟ ਕਸਟਮਾਈਜ਼ ਕਰਾਉਣੇ, ਕਿਸੇ ਵੀ ਫੈਬਰਿਕ 'ਚ ਕਸਟਮਾਈਜ਼ ਕਰਾਉਣੇ, ਤਾਂ ਤੁਸੀਂ ਸਾਨੂੰ ਆਰਡਰ ਪਲੇਸ ਕਰ ਸਕਦੇ ਹੋ। ਅਸੀਂ ਤੁਹਾਡੀ ਚੋਇਸ ਦੇ ਅਕੋਰਡਿੰਗ ਜਿਹੜੀ ਹੈ ਕਢਾਈ ਕਰਵਾ ਦਿਆਂਗੇ। ਆਪਣੇ ਕੋਲ hand work, machine work, paint, ਤੁਸੀਂ ਕੁਝ ਵੀ ਕਰਵਾ ਸਕਦੇ ਹੋ। ਸੋ ਇਹ ਜਿਹੜਾ ਸੂਟ ਹੈ ਖੀਨ ਖਾਬ ਦੇ ਉੱਪਰ ਬਣਿਆ, ਬਹੁਤ ਹੀ ਸੋਹਣੀ ਸੌਫਟ ਜਿਹੜੀ ਬਰੋਕੇਟ ਹੁੰਦੀ ਹੈ ਉਹਦੇ ਵਿੱਚ ਇਹ ਸੂਟ ਰੈਡੀ ਹੋਇਆ। ਸਾਰੀ ਸ਼ਰਟ ਦੇ ਵਿੱਚ ਬੂਟੀ ਆਏਗੀ। ਸੋ ਬਹੁਤ ਸੋਹਣੀਆਂ ਜਿਹੜੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਨੇਗੀਆਂ। ਸੋ ਤੁਸੀਂ ਦੇਖ ਸਕਦੇ ਹੋ ਨੋਟ ਵਰਕ ਹੋਇਆ ਬਹੁਤ ਪਿਆਰਾ ਜਿਹਾ, ਪਲੱਸ ਇਹਦੇ ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ। ਸੋ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਨਾਰਮਲ ਸਲਵਾਰ ਆਏਗੀ ਤੇ ਪਿਓਰ ਦਾ ਦੁਪੱਟਾ। ਬਹੁਤ ਹੀ ਸੋਹਣੀ ਜਿਹੜਾ ਇਹ ਕਲਾਸੀ ਜਿਹਾ ਜਿਹੜਾ ਸੂਟ ਬਣ ਕੇ ਰੈਡੀ ਹੋਇਆ। ਸੋ ਜੇਕਰ ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਥੋੜੀ ਬਹੁਤੀ ਡਿਜ਼ਾਈਨਿੰਗ ਚੇਂਜ ਕਰਨੀ ਹੈ, ਸੋ ਆਪਾਂ ਡਿਜ਼ਾਈਨਿੰਗ ਚੇਂਜ ਕਰ ਸਕਦੇ ਹਾਂ। ਚੋਇਸ ਦੇ ਅਕੋਰਡਿੰਗ ਤੁਸੀਂ ਕਲਰ ਕੰਟਰਾਸਟ ਰੱਖਣਾ, ਸੋ ਉਹ ਵੀ ਆਪਾਂ ਇਹਦੇ ਵਿੱਚ ਕਰ ਸਕਦੇ ਹਾਂ। ਠੀਕ ਹੈ ਜੀ। ਹਾਂਜੀ, ਆਪਣਾ ਸੈਕੰਡ ਸੂਟ ਇਹ ਵੀ ਆਪਣਾ ਖੀਨ ਖਾਬ ਦੇ ਵਿੱਚ ਹੀ ਰੈਡੀ ਹੋਇਆ। ਸੋ ਬਹੁਤ ਹੀ ਸੋਹਣਾ ਜਿਹੜਾ ਇਹ ਵੀ ਬਣ ਕੇ ਰੈਡੀ ਹੋਇਆ, ਕੰਪਲੀਟ ਹੈਂਡ ਵਰਕ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ, ਇਹ ਇਹਦਾ ਸਲੀਵਸ ਤੇ ਡਿਜ਼ਾਈਨ ਆਏਗਾ, ਬਹੁਤ ਹੀ ਪਿਆਰਾ ਜਿਹਾ ਡੀਸੈਂਟ ਜਿਹਾ ਵਰਕ ਹੋਇਆ ਇਹਦੇ ਤੇ, ਪਲੱਸ ਇਹਦਾ ਘੇਰਾ ਬਹੁਤ ਪਿਆਰਾ ਬਣਿਆ। ਇਹਦੇ ਨਾਲ ਵੀ ਜਿਹੜੀ ਨਾਰਮਲ ਸਲਵਾਰ ਹੈ, ਦੁਪੱਟੇ ਤੇ ਆਪਾਂ ਨੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਸੋ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਫੈਬਰਿਕ ਦੇ ਉੱਪਰ ਜਿਹੜੀ ਇਹ ਡਿਜ਼ਾਈਨਿੰਗ ਕਰਵਾ ਸਕਦੇ ਹੋ। ਸੇਮ ਸੂਟ ਬਣਵਾਉਣਾ ਤਾਂ ਆਪਾਂ ਸੇਮ ਸੂਟ ਵੀ ਤੁਹਾਡਾ ਰੈਡੀ ਕਰ ਸਕਦੇ ਹਾਂ। ਹਾਂਜੀ, ਨੈਕਸਟ ਸੂਟ ਬਹੁਤ ਹੀ ਪਿਆਰਾ ਸ਼ੇਡ। ਸੋ ਇਹਦੇ ਤੇ ਆਪਾਂ ਨੇ ਪੋਟਲੀ ਦਿੱਤੇ ਨੇ, ਪਲੱਸ ਇਹਦਾ ਘੇਰਾ ਬਹੁਤ ਹੀ ਸੋਹਣਾ ਬਣਿਆ। ਸੋ ਘੇਰੇ ਦੇ ਉੱਪਰ ਹੈਂਡ ਵਰਕ ਆਊਗਾ ਪੈਚ ਵਰਕ ਦੇ ਨਾਲ, ਸੇਮ ਹੀ ਜਿਹੜਾ ਆਪਾਂ ਨੇ ਸਲੀਵਸ ਦੇ ਉੱਪਰ ਰੱਖਿਆ ਪੈਟਰਨ। ਠੀਕ ਹੈ ਜੀ। ਸੋ ਇਹਦੇ ਨਾਲ ਜਿਹੜੀ ਨਾਰਮਲ ਸਲਵਾਰ, ਪਲੱਸ ਇਹਦੇ ਨਾਲ ਜਿਹੜਾ ਚਨੌਨ ਦਾ ਦੁਪੱਟਾ। ਸੋ ਇੱਕ ਡਿਜ਼ਾਈਨਿੰਗ ਵਾਲਾ ਆਪਾਂ ਦੁਪੱਟਾ ਰੱਖਿਆ ਸਿੰਪਲ ਦੀ ਬਜਾਏ, ਸੋ ਜਿਹਦੇ ਨਾਲ ਕਿ ਜਿਹੜਾ ਉਹਨੂੰ ਪੂਰੇ ਦਾ ਪੂਰਾ ਕੰਪਲੀਮੈਂਟ ਦੇ ਰਿਹਾ ਸੂਟ ਨੂੰ। ਸੋ ਓਵਰਆਲ ਜਿਹੜੀ ਸੂਟ ਦੀ ਗੈਟਅਪ ਆ ਬਹੁਤ ਪਿਆਰੀ ਬਣੀ ਹੈ। ਹਾਂਜੀ, ਆਪਣਾ ਨੈਕਸਟ ਸੂਟ ਬਹੁਤ ਹੀ ਪਿਆਰਾ ਸਿਲਕ ਫੈਬਰਿਕ ਦੇ ਉੱਪਰ, ਇਹ ਵੀ ਸਾਰੇ ਦਾ ਸਾਰਾ ਜਿਹੜਾ ਹੈਂਡ ਵਰਕ ਹੋਇਆ। ਸੋ ਇਹਦੇ ਕਾਰਨਰ ਬਣੇ ਨੇ ਬਹੁਤ ਸੋਹਣੇ, ਤੁਸੀਂ ਦੇਖ ਸਕਦੇ ਹੋ। ਡੀਸੈਂਟ ਜਿਹਾ ਇਹਦੀਆਂ ਜਿਹੜੀਆਂ ਸਲੀਵਸ ਦੇ ਉੱਪਰ ਆਪਾਂ ਨੇ ਬੇਲ ਪਵਾਈ ਹੈ।
ਪਲੱਸ ਇਹਦੇ ਨਾਲ ਨਾਰਮਲ ਸਲਵਾਰ ਤੇ ਬਹੁਤ ਹੀ ਸੋਹਣਾ ਜਿਹੜਾ ਇਹਦਾ ਦੁਪੱਟਾ। ਸੋ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਜ਼ਰੂਰ ਪਸੰਦ ਆਏ ਹੋਣਗੇ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ ਤੇ ਮੇਰਾ ਫੋਨ ਨੰਬਰ ਨੌਂ ਅੱਠ ਪੰਜ ਪੰਜ ਅੱਠ ਦੋ ਦੋ ਤਿੰਨ ਚਾਰ ਪੰਜ। ਸਤਿ ਸ਼੍ਰੀ ਅਕਾਲ।